ਪੂਰਾ ਪੰਜਾਬ ਇਸ ਵੇਲੇ ਸੋਗ ਦੇ ਵਿੱਚ ਹੈ। Rajvir jawanda ਦੇ ਲਈ ਪ੍ਰਾਰਥਨਾ ਅਰਦਾਸ ਕਰ ਰਹੇ ਨੇ। ਗੁਰਦੁਆਰਿਆਂ ਦੇ ਵਿੱਚ ਪ੍ਰਾਰਥਨਾ ਹੋ ਰਹੀ ਹੈ, ਮੰਦਰਾਂ ਦੇ ਵਿੱਚ ਹੋ ਰਹੀ ਹੈ। ਇਸ ਵੇਲੇ ਹਰ ਕੋਈ ਇਹੀ ਚਾਹ ਰਿਹਾ ਕਿ Rajvir jawanda ਜਲਦ ਤੋਂ ਜਲਦ ਠੀਕ ਹੋ ਜਾਣ। ਔਰ ਅਸੀਂ ਇਸ ਵੇਲੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਖੜ੍ਹੇ ਹਾਂ। ਉਨੱਤੀ ਸਤੰਬਰ ਹੋ ਚੁੱਕੀ ਹੈ ਔਰ ਸ਼ਾਮ ਦੇ ਸਾਢੇ ਛੇ ਵਜੇ ਦਾ ਇਹ ਸਮਾਂ ਹੈ ਜਦੋਂ ਅਸੀਂ ਇੱਥੇ ਖੜ੍ਹੇ ਗੱਲ ਰਿਕਾਰਡ ਕਰ ਰਹੇ ਹਾਂ। ਹੁਣ ਤੱਕ ਦੇ ਜੋ ਅਪਡੇਟ ਸਾਹਮਣੇ ਆਏ ਨੇ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਅਫਵਾਹਾਂ ਵੀ ਸੁਣੀਆਂ ਹੋਣਗੀਆਂ, ਬਹੁਤ ਸਾਰੀਆਂ ਸੱਚੀਆਂ ਝੂਠੀਆਂ ਗੱਲਾਂ। ਕਈ ਵਾਰੀ ਲੋਕੀ ਫੇਮ ਦੇ ਚੱਕਰ ਦੇ ਵਿੱਚ ਬਹੁਤ ਕੁਝ ਆਪਣੇ ਵੱਲੋਂ ਜੋੜ ਜਾੜ ਕੇ ਦੱਸ ਦਿੰਦੇ ਹੁੰਦੇ ਨੇ, ਤਾਂ ਕਿਸੇ ਵੀ ਅਫਵਾਹਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਔਰ ਬੜਾ ਦੁੱਖ ਲੱਗਿਆ ਜਦੋਂ ਮੈਂ ਇਹ ਦੇਖਿਆ ਕਿ ਕਈ ਲੋਕ ਅਜਿਹੀਆਂ ਵੀ ਗੱਲਾਂ ਕਰ ਰਹੇ ਨੇ ਕਿ ਉਹ ਤਾਂ ਸਟੰਟਬਾਜ਼ੀਆਂ ਕਰ ਰਹੇ ਸੀਗੇ ਜਾਂ ਫੁਕਰਬਾਜ਼ੀਆਂ ਵਾਲੀਆਂ ਗੱਲਾਂ। ਦੇਖੋ, ਜਦੋਂ ਕੋਈ ਡੈਥ ਬੈੱਡ ਦੇ ਉੱਤੇ ਹੁੰਦਾ, ਜਦੋਂ ਕੋਈ ਇਹਨਾਂ ਹਾਲਾਤਾਂ 'ਚ, ਹਾਲਾਂਕਿ ਮੈਨੂੰ ਇਹ ਸ਼ਬਦ ਵਰਤਦੇ ਵੀ ਜਿਹੜੀ ਹੈ ਉਹ ਮੁਸ਼ਕਲ ਮਹਿਸੂਸ ਹੋ ਰਹੀ ਹੈ ਕਿ ਅਸੀਂ ਇਹ ਨਾ ਕਹੀਏ ਕਿ ਡੈਥ ਬੈੱਡ, ਉਹ ਲਾਈਫ ਬੈੱਡ ਦੇ ਉੱਤੇ ਹੈ ਔਰ ਉਹ ਲਾਈਫ ਦੇ ਨਾਲ ਜਿੱਤੇਗਾ। ਬਾਈ ਬੜੀ ਹਿੰਮਤ ਦੇ ਨਾਲ ਲੜ ਰਿਹਾ। ਜੋ ਹੁਣ ਤੱਕ ਮੈਂ ਅਪਡੇਟ ਪਤਾ ਕਰਕੇ ਆਇਆ, ਉਸ ਦੇ ਨਾਲ ਇਹੀ ਪਤਾ ਚੱਲ ਰਿਹਾ ਕਿ ਭਾਵੇਂ ਇਸ ਵੇਲੇ ਉਹ ਬਹੁਤ ਜ਼ਿਆਦਾ ਮੂਵਮੈਂਟ ਨਹੀਂ ਕਰ ਰਹੇ, ਪਰ ਅੰਦਰੋਂ ਬਾਈ ਬੜੀ ਤਗੜੀ ਲੜਾਈ ਜਿਹੜੀ ਹੈ ਉਹ ਲੜ ਰਿਹਾ ਔਰ ਹਰ ਕਿਸੇ ਦੇ ਵੱਸ ਦੇ ਵਿੱਚ ਨਹੀਂ ਹੁੰਦਾ। ਤਾਂ ਇੱਦਾਂ ਦੀਆਂ ਜਿਹੜੀਆਂ ਅਫਵਾਹਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦੇ ਵੱਲ ਨਹੀਂ ਜਾਣਾ ਚਾਹੀਦਾ। ਔਰ ਖਾਸ ਤੌਰ 'ਤੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਅਗਰ ਅਜਿਹਾ ਸਮਾਂ ਹੋਵੇ ਤਾਂ ਉਸ ਵੇਲੇ ਅਜਿਹੀਆਂ ਗੱਲਾਂ ਜਿਹੜੀਆਂ ਨੇ ਸ਼ੋਭਾ ਨਹੀਂ ਦਿੰਦੀਆਂ। ਤਾਂ ਇਸ ਦੇ ਨਾਲ ਹੀ ਆਪਾਂ ਅੱਗੇ ਵਧਦੇ ਹਾਂ। ਤੁਸੀਂ ਵੀ ਆਪਣੀ ਕਮੈਂਟ ਕਰਕੇ ਰਾਏ ਦੱਸ ਸਕਦੇ ਹੋ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ। ਤੇ ਜਾਣਕਾਰੀ ਦੇ ਵਿੱਚ ਅੱਗੇ ਵਧਦੇ ਹਾਂ ਤੇ ਦੱਸਦੇ ਹਾਂ ਕਿ ਜਿਹੜੀ ਬ੍ਰੇਨ ਦੀ ਜਿਹੜੀ ਸੱਟ ਹੈਗੀ ਹੈ ਜਾਂ ਜਿਸ ਤਰੀਕੇ ਦੇ ਨਾਲ Rajvir jawanda ਬਾਈ ਦਾ ਐਕਸੀਡੈਂਟ ਹੋਇਆ, ਜੋ ਸਟਾਰਟਿੰਗ ਤੋਂ ਜਾਣਕਾਰੀ ਸਾਹਮਣੇ ਆਈ ਸੀ ਉਸ ਦੇ ਮੁਤਾਬਕ ਜਦੋਂ ਸੜਕ ਦੇ ਉੱਤੇ ਜਿਹੜੇ ਸਾਹਣ ਲੜਦੇ ਹੋਏ ਦਿਖਾਈ ਦਿੱਤੇ ਤਾਂ ਇੱਕ ਬਲੈਰੋ ਗੱਡੀ ਇਹਨਾਂ ਦੇ ਸਾਹਮਣੇ ਜਾ ਰਹੀ ਸੀ, ਤਾਂ ਜਦੋਂ ਉਸਨੇ ਸਾਈਡ ਤੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਉਹ ਲੜਦਿਆਂ ਨੇ ਬਲੈਰੋ ਗੱਡੀ ਦੇ ਸਾਹਮਣੇ ਆ ਗਏ। ਤਾਂ ਜਦੋਂ ਬ ਜਿਹੜੇ ਸਾਹਣ ਸੀਗੇ ਉਹ ਬਲੈਰੋ ਗੱਡੀ ਦੇ ਸਾਹਮਣੇ ਆਏ ਤਾਂ ਉਹਨੇ ਅਚਾਨਕ ਬ੍ਰੇਕ ਲਗਾਈ, ਇਹਨਾਂ ਦੇ ਮੋਟਰਸਾਈਕਲ ਦੀ ਪਿੱਛੋਂ ਟੱਕਰ ਲੱਗਦੀ ਹੈ। ਹਾਲਾਂਕਿ ਟੱਕਰ ਲੱਗਦੀ ਹੈ, ਬਹੁਤ ਟੱਕਰ ਵੀ ਬਹੁਤੀ ਜ਼ਬਰਦਸਤ ਨਹੀਂ ਲੱਗਦੀ, ਕਿਉਂਕਿ ਮੋਟਰਸਾਈਕਲ ਦਾ ਵੀ ਕੋਈ ਇੱਕੋ ਹੀ ਇੱਕ ਲਾਈਟ ਦਾ ਜਿਹੜਾ ਇੱਕ ਜਾਂ ਫਿਰ ਉੱਪਰਲਾ ਜਿਹੜਾ ਸ਼ੀਲਡ ਹੁੰਦਾ, ਵਿੰਡ ਸ਼ੀਲਡ ਹੁੰਦਾ, ਉਸ ਦਾ ਕੋਈ ਸ਼ੀਸ਼ਾ ਟੁੱਟਿਆ, ਇਸ ਤੋਂ ਵੱਧ ਕੋਈ ਨੁਕਸਾਨ ਨਹੀਂ ਹੋਇਆ। ਪਰ ਬਾਈ ਕਿਉਂਕਿ ਜਦੋਂ ਇੱਦਾਂ ਤੁਸੀਂ ਟੂ ਵੀਲਰ ਦੇ ਉੱਤੇ ਬਹੁਤ ਸਟਰੋਂਗਲੀ ਬ੍ਰੇਕ ਲਗਾਉਂਦੇ ਹੋ ਤਾਂ ਬੰਦਾ ਇੱਕਦਮ ਜੰਪ ਕਰਕੇ ਅੱਗੇ ਜਾਂਦਾ, ਤਾਂ ਉਹਨਾਂ ਦਾ ਸਿਰ ਹੀ ਜਿਹੜਾ ਹੈ ਉਹ ਜਾ ਕੇ ਅੱਗੇ ਬਲੈਰੋ ਗੱਡੀ ਦੇ ਨਾਲ ਟਕਰਾਇਆ। ਹੈਲਮਟ ਹਾਲਾਂਕਿ ਪਾਇਆ ਹੋਇਆ ਸੀ ਅਤੇ ਉੱਪਰੋਂ ਇਹ ਕੋਈ ਇੱਦਾਂ ਦੀ ਸੱਟ ਨਹੀਂ ਹੈ ਸਿਰ ਦੇ ਉੱਤੇ ਜਿਹੜੀ ਕਿ ਅਸੀਂ ਉੱਪਰਲੇ ਜ਼ਖਮ ਕਹਿੰਦੇ ਹੁੰਦੇ ਹਾਂ ਕਿ ਜਿਵੇਂ ਸਿਰ ਫਟ ਗਿਆ ਜਾਂ ਇੱਦਾਂ, ਪਰ ਜਿਹੜੀ ਇੰਟਰਨਲ ਸੱਟਾਂ ਲੱਗੀਆਂ ਨੇ ਇਸ ਟੱਕਰ ਦੇ ਨਾਲ, ਜੋ ਇੰਪੈਕਟ ਆਇਆ ਉਹ ਸਿੱਧਾ ਔਰ ਸਿੱਧਾ ਉਹਨਾਂ ਦੀ ਸਪਾਈਨਲ ਕੋਰਡ ਦੇ ਵਿੱਚ, ਯਾਨੀ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਦੋ ਜਗ੍ਹਾ ਦੇ ਉੱਤੇ ਕਰੈਕ ਜਿਹੜੀ ਬ੍ਰੇਕ ਹੋਈ ਆ ਉਹ, ਅਤੇ ਉਸ ਦੇ ਨਾਲ ਜਿਹੜਾ ਉਹਨਾਂ ਦਾ ਨਾੜੀ ਤੰਤਰ ਹੁੰਦਾ, ਅਸੀਂ ਜਿਸ ਨੂੰ ਨਿਊਰੋ ਸਿਸਟਮ ਕਹਿੰਦੇ ਹਾਂ, ਸੋ ਉਸ ਦੇ ਵਿੱਚ ਜਿਹੜਾ ਹਰਟ ਹੋਇਆ, ਯਾਨੀ ਕਿ ਬ੍ਰੇਨ ਦੇ ਵਿੱਚ ਜਿਹੜਾ ਨਾੜੀ ਤੰਤਰ ਹੈ, ਉਸ ਦੇ ਵਿੱਚ ਉਹਨਾਂ ਨੂੰ ਸੱਟ ਲੱਗੀ ਹੈ, ਜਾਂ ਸਿੰਪਲ ਭਾਸ਼ਾ ਦੇ ਵਿੱਚ ਜੋ ਅਸੀਂ ਆਮ ਤੌਰ ਦੇ ਉੱਤੇ ਸੁਣਦੇ ਹਾਂ, ਉਹ ਇਹ ਕਹਿ ਸਕਦੇ ਹਾਂ ਕਿ ਬਲੱਡ ਕਲੌਟਿੰਗ ਹੋ ਗਈ ਹੈ, ਕਿਉਂਕਿ ਇੰਟਰਨਲ ਬਲੀਡਿੰਗ ਹੋਈ ਹੈ। ਉਹ ਇੰਟਰਨਲ ਬਲੀਡਿੰਗ ਜਿਹੜੀ ਹੈ, ਉਸ ਦੇ ਨਾਲ ਉੱਥੇ ਹੀ ਕਲੌਟਿੰਗ ਹੋ ਗਈ ਤੇ ਉਸ ਦੇ ਨਾਲ ਜਿਹੜਾ ਬ੍ਰੇਨ ਹੈ, ਬ੍ਰੇਨ ਦਾ ਵਰਕਿੰਗ ਹੈ, ਉਹ ਰੁਕ ਗਿਆ। ਤਾਂ ਇਹ ਹੋ ਗਿਆ। ਉਸ ਦੇ ਨਾਲ ਨਾਲ ਕੁਝ ਬਲੋਕਿੰਗ ਜਿਹੜੀ ਹੈ, ਇੰਟਰਨਲ ਬਲੀਡਿੰਗ, ਕਿਉਂਕਿ ਤੁਹਾਨੂੰ ਪਤਾ ਲੱਗਿਆ ਹੋਣਾ ਰਿਬਸ, ਯਾਨੀ ਕਿ ਜਿਹੜੀਆਂ ਸਾਡੀਆਂ ਪਸਲੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਕਰੈਕ ਆਇਆ। ਉਸ ਦੇ ਨਾਲ ਹਾਰਟ ਦੇ ਨੇੜੇ ਵੀ ਬਲੋਕੇਜ ਹੋਈ ਸੀ, ਜਿਸ ਕਰਕੇ ਹਾਰਟ ਅਟੈਕ ਵੀ ਹੋਇਆ ਉਹਨਾਂ ਨੂੰ, ਜਿਹੜਾ ਕਾਰਡੀਅਕ ਅਰੈਸਟ ਆਇਆ। ਉਸ ਤੋਂ ਡਾਕਟਰਾਂ ਨੇ ਜਦੋਂ ਪਹਿਲੇ ਦਿਨ ਹੀ, ਯਾਨੀ ਕਿ ਸ਼ਨੀਵਾਰ ਨੂੰ ਹੀ ਜਦੋਂ ਲੈ ਕੇ ਆਏ ਆ, ਤਾਂ ਇੱਥੇ ਲਿਆਂਦੇ ਹੀ ਉਸ ਦੇ ਵਿੱਚ ਬਹੁਤ ਫਾਸਟ ਟਰੀਟਮੈਂਟ ਕੀਤਾ ਗਿਆ। ਉਸ ਤੋਂ ਬਾਅਦ ਜੋ ਕੱਲ੍ਹ ਸਵੇਰੇ ਅਪਡੇਟ ਸਾਹਮਣੇ ਆਏ ਸੀਗੇ, ਉਹ ਇਹੀ ਸਾਹਮਣੇ ਆਏ ਸੀ ਕਿ ਉਹਨਾਂ ਦੀ ਹਾਲਤ ਦੇ ਵਿੱਚ ਥੋੜ੍ਹਾ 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 ਸੁਧਾਰ ਦੇਖਣ ਨੂੰ ਮਿਲਿਆ। ਤੁਸੀਂ ਇਹ ਗੱਲਾਂ ਵੀ ਸੁਣੀਆਂ ਹੋਣਗੀਆਂ ਕਿ ਜਦੋਂ ਮਾਤਾ ਜੀ ਨੇ ਚਿਹਰੇ ਦੇ ਉੱਤੇ ਹੱਥ ਫੇਰਿਆ, ਉਹਨਾਂ ਨੇ ਕੁਝ ਭਾਵੁਕ ਗੱਲ ਕਹੀ, ਤਾਂ ਉਹਨਾਂ ਦੀ, rajvir jawanda ਦੀ ਅੱਖਾਂ ਦੇ ਵਿੱਚੋਂ ਹੰਝੂ ਵੀ ਆਇਆ। ਤਾਂ ਬਾਡੀ ਨੇ ਰਿਸਪੌਂਡ ਕਰਨਾ ਸ਼ੁਰੂ ਕੀਤਾ, ਯਾਨੀ ਕਿ ਕੁਝ ਸੈਂਸਸ ਐਕਟਿਵ ਹੋਈਆਂ ਨੇ। ਹੁਣ ਜਿਹੜੀ ਮੇਨ ਬਲੋਕੇਜ ਹੈਗੀ ਹੈ, ਜੋ ਬ੍ਰੇਨ ਨੂੰ ਪ੍ਰੋਪਰਲੀ ਵਰਕ ਨਹੀਂ ਕਰਨ ਦੇ ਰਹੀ ਜਾਂ ਪ੍ਰੋਪਰ ਜੋ ਆਕਸੀਜਨ ਹੈ ਬ੍ਰੇਨ ਤੱਕ ਨਹੀਂ ਪਹੁੰਚ ਪਾ ਰਿਹਾ, ਉਸ ਦੇ ਲਈ ਜੋ ਸਿਸਟਮ, ਨਿਊਰੋ ਸਿਸਟਮ ਜਿਵੇਂ ਵਰਕ ਕਰਦਾ, ਉਹ ਫਿਲਹਾਲ ਉਸ ਕੰਡੀਸ਼ਨ ਦੇ ਵਿੱਚ ਨਹੀਂ ਹੈ ਕਿ ਉਹ ਵਰਕ ਕਰੇ। ਤਾਂ ਇਹ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਦੱਸਣ ਦਾ ਮਕਸਦ ਇਹੀ ਹੈ ਕਿ ਤੁਸੀਂ ਘੱਟੋ ਘੱਟ ਸਹੀ ਰੂਪ ਦੇ ਵਿੱਚ ਪ੍ਰਾਰਥਨਾ ਕਰੋ, ਸਹੀ ਢੰਗ ਦੇ ਨਾਲ, ਕਿ ਅਰਦਾਸ ਕਰੋ ਬਾਬੇ ਅੱਗੇ ਕਿ ਉਹ ਜਿਹੜਾ ਕਲੌਕ, ਜਿਹੜੀ ਬਲੋਕਿੰਗ ਹੋਈ ਹੈ, ਜਿਹੜਾ ਕਲੌਟ ਬਣਿਆ, ਉਹ ਬਾਬਾ ਮਿਹਰ ਕਰੇ ਕਿ ਉਹ ਰਿਮੂਵ ਹੋ ਜੇ ਔਰ ਬਲੱਡ ਫਲੋ ਚੱਲੇ, ਬ੍ਰੇਨ ਨੂੰ ਆਕਸੀਜਨ ਜਾਵੇ ਔਰ ਬਾਈ ਥੋੜ੍ਹਾ ਹੋਸ਼ ਦੇ ਵਿੱਚ ਆਵੇ, ਤੇ ਉਸ ਤੋਂ ਬਾਅਦ ਬਾਕੀ ਦਾ ਟਰੀਟਮੈਂਟ ਜਿਹੜਾ ਅੱਗੇ ਡਾਕਟਰ ਕਰਦੇ ਰਹਿਣਗੇ। ਐਕਸਪਰਟਸ ਦੀ ਟੀਮ ਜਿਹੜੀ ਹੈ ਉਹ ਸਪੈਸ਼ਲੀ ਲੱਗੀ ਹੋਈ ਹੈ, ਜੋ ਨਿਊਰੋ ਸਰਜਨ ਨੇ ਔਰ ਕ੍ਰਿਟੀਕਲ ਐਕਸਪਰਟ ਨੇ, ਯਾਨੀ ਕਿ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਦੋਂ ਟਰੀਟਮੈਂਟ ਕਰਦੇ ਉਹਦੇ ਜਿਹੜੇ ਐਕਸਪਰਟ ਨੇ, ਉਹ ਲੱਗੇ ਹੋਏ ਨੇ। rajvir jawanda ਨੂੰ ਬਚਾਉਣ ਦੇ ਲਈ ਪੂਰੀ ਕੋਸ਼ਿਸ਼ ਚੱਲ ਰਹੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੱਕ ਆ ਕੇ ਜਿਹੜੇ ਨੇ ਉਹ ਇਹ ਕਹਿ ਗਏ ਨੇ ਕਿ ਕੋਈ ਕਸਰ ਬਾਕੀ ਨਹੀਂ ਰਹਿਣੀ ਚਾਹੀਦੀ। ਪੰਜਾਬ ਦਾ ਉੱਘਾ ਗਾਇਕ ਹੈ rajvir jawanda, ਔਰ ਅਸੀਂ ਇੱਕ ਇਨਸਾਨ ਹੋਣ ਦੇ ਨਾਤੇ ਵੀ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਨਾਲ ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਔਰ ਇੱਕ ਕਿਸੇ ਦਾ ਪੁੱਤ ਹੈ, ਕਿਸੇ ਦਾ ਪਿਓ ਹੈ ਤੇ ਕਿਸੇ ਦੇ ਸਿਰ ਦਾ ਤਾਜ ਹੈ, ਤਾਂ ਇੱਦਾਂ ਉਹਦੇ ਨਾਲ ਨਹੀਂ ਹੋਣਾ ਚਾਹੀਦਾ। ਤੇ ਦੂਜੇ ਪਾਸੇ ਅਗਰ ਗਾਇਕੀ ਦੀ ਗੱਲ ਕੀਤੀ ਜਾਵੇ ਜਾਂ ਕਲਾਕਾਰੀ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਫ਼ ਸੁਥਰੀ ਗਾਇਕੀ, ਬਹੁਤ ਸਾਫ਼ ਸੁਥਰੀ ਕਲਾਕਾਰੀ ਦੇ ਮਾਹਰ ਨੇ ਉਹ। ਔਰ ਇਹ ਜਿਹੜਾ ਸੀਜ਼ਨ ਹੁੰਦਾ, ਆਮ ਤੌਰ ਦੇ ਉੱਤੇ ਇਹ ਬਿਜ਼ੀ ਹੁੰਦਾ, ਔਰ ਹੁਣ ਵੀ rajvir jawanda ਜਿਹੜੇ ਇਸ ਸੀਜ਼ਨ ਦੇ ਵਿੱਚ ਬਿਜ਼ੀ ਹੋਣ ਵਾਲੇ ਸੀਗੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਸੈਲੀਬ੍ਰੇਸ਼ਨਸ ਹੁੰਦੀਆਂ ਨੇ, ਤਾਂ rajvir jawanda ਦੇ ਲਗਾਤਾਰ ਜਿਹੜੇ ਸ਼ੋਅ ਚੱਲਣੇ ਸੀ, ਇਸੇ ਕਰਕੇ ਉਹ ਪਹਿਲਾਂ ਛੁੱਟੀਆਂ ਦੇ ਉੱਤੇ ਜਾਣਾ ਚਾਹੁੰਦੇ ਸੀ, ਘੁੰਮਣਾ ਫਿਰਨਾ ਚਾਹੁੰਦੇ ਸੀ, ਇਸ ਲਈ ਗਏ। ਔਰ ਜਿਹੜੀ ਉਹ ਗੱਲ ਸੀਗੀ ਕਿ ਸੋਸ਼ਲ ਮੀਡੀਆ 'ਤੇ ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਨੇ ਕਿ ਫੁਕਰਬਾਜੀ ਜਾਂ ਸਟੰਟਬਾਜੀ ਜਾਂ ਕੁਛ ਵੀ, ਤਾਂ ਮੌਕੇ ਦੇ ਉੱਤੇ ਜਿਹੜੇ ਚਸ਼ਮਦੀਦ ਸੀਗੇ ਉਹਨਾਂ ਨੇ ਵੀ ਇਹ ਜ਼ਿਕਰ ਕਰ ਦਿੱਤਾ ਕਿ ਨਾ ਤਾਂ ਬਾਈਕ ਤੇਜ਼ ਸੀ ਤੇ ਨਾ ਕੋਈ ਸਟੰਟ ਹੋ ਰਿਹਾ ਸੀ, ਤੇ ਹਾਲਾਤ ਬਿਲਕੁਲ ਉਹੀ ਸੀ ਜੋ ਦੱਸੇ ਗਏ ਨੇ, ਯਾਨੀ ਕਿ ਬਲਦਾਂ ਦੀ ਲੜਾਈ ਹੋ ਰਹੀ ਸੀ, ਸਾਂਢਾਂ ਦੀ ਲੜਾਈ ਹੋ ਰਹੀ ਸੀ। ਤੇ ਜਦੋਂ ਉੱਥੋਂ ਗੱਡੀ ਕ੍ਰਾਸ ਕਰਨ ਲੱਗਦੀ ਹੈ, ਪਿੱਛੇ ਬਾਈ ਨੂੰ ਲੱਗਦਾ ਕਿ ਆਪਾਂ ਨਿਕਲ ਜਾਂਗੇ, ਪਰ ਅਚਾਨਕ ਉਹ ਬ੍ਰੇਕ ਲਗਾ ਦਿੰਦੀ ਹੈ ਤਾਂ ਟੱਕਰ ਹੋ ਜਾਂਦੀ ਹੈ। ਪਰ ਬਹੁਤੀ ਤੇਜ਼ ਨਹੀਂ ਸੀ, ਪਰ ਇਹ ਟੱਕਰ ਜਿਹੜੀ ਹੈ ਉਹ ਬੜੇ ਗਲਤ ਤਰੀਕੇ ਨਾਲ ਹੋ ਗਈ ਤੇ ਉਸ ਦੇ ਨਾਲ ਇਹ ਨੁਕਸਾਨ ਹੋਇਆ। ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਇਸ ਵੇਲੇ ਜਿਹੜਾ ਹੈ ਸਾਰੇ ਦੀ ਇਹ ਅਰਦਾਸ ਦਾ ਵੇਲਾ ਹੈਗਾ ਕਿ Rajvir jawanda ਜਿਹੜੇ ਉਹ ਜਲਦ ਤੋਂ ਜਲਦ ਠੀਕ ਹੋਣ। ਹੋਰ ਹਜੇ ਅਸੀਂ ਅਗਰ ਮੌਕੇ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਹੈ ਸਾਰੇ ਜਿੰਨੇ, ਕਿਉਂਕਿ ਤਕਰੀਬਨ ਸਾਰੇ ਲੋਕ ਆ ਕੇ ਪਤਾ ਲੈ ਚੁੱਕੇ ਨੇ ਔਰ ਪਰਿਵਾਰ ਵੱਲੋਂ ਵੀ ਬਾਰ-ਬਾਰ ਹੁਣ ਇਹੀ ਕਿਹਾ ਜਾ ਰਿਹਾ ਕਿ ਅਸੀਂ ਅਪਡੇਟ ਦਿੰਦੇ ਰਹਾਂਗੇ, ਤੇ ਥੋੜ੍ਹਾ ਜਿਹਾ ਪਰਿਵਾਰ ਵੀ ਹੁਣ ਥੋੜ੍ਹਾ ਜਿਹਾ ਸਕੂਨ ਉਹਨਾਂ ਨੂੰ ਮਹਿਸੂਸ ਹੁੰਦਾ ਜਦੋਂ ਹਲਕੀ ਫੁਲਕੀ ਇੰਪਰੂਵਮੈਂਟ ਜਿਹੜੀ ਹੈ Doctors ਵੱਲੋਂ ਦੱਸੀ ਜਾਂਦੀ ਹੈ ਕਿ ਆ ਰਹੀ ਹੈ। ਤਾਂ ਕੁੱਲ ਮਿਲਾ ਕੇ ਅਗਰ ਘੱਟ ਸ਼ਬਦਾਂ ਦੇ ਵਿੱਚ ਕਹਾਂ ਤਾਂ ਬਾਈ ਦੀ ਹਾਲਤ ਸੁਧਰ ਰਹੀ ਹੈ ਔਰ ਉਮੀਦ ਹੈ ਕਿ ਉਹ ਹੋਰ ਸੁਧਰੇਗੀ, ਤੇ ਇਸੇ ਲਈ ਅਸੀਂ ਅਰਦਾਸ ਪ੍ਰਾਰਥਨਾ ਜਿਹੜੀ ਹੈ ਉਹ ਲਗਾਤਾਰ ਕਰਨੀ ਹੈ ਕਿ ਉਹ ਹੋਰ ਜ਼ਿਆਦਾ ਸੁਧਰੇ ਔਰ ਜਲਦੀ ਤੋਂ ਜਲਦੀ ਇਹ ਠੀਕ ਹੋਵੇ। ਪਰ ਹੁਣ ਤੱਕ ਦੀ ਚੰਗੀ ਗੱਲ ਇਹ ਹੈ ਕਿ ਹਾਲਤ ਦੇ ਵਿੱਚ ਸੁਧਾਰ ਆ ਰਹੇ ਨੇ। ਇਹ ਉੱਦਾਂ ਨਹੀਂ ਹੈ ਕਿ ਹਾਲਾਤ ਉਵੇਂ ਦੇ ਹੀ ਨੇ ਜਾਂ ਹਾਲਾਤ ਹੋਰ ਵਿਗੜ ਰਹੇ ਨੇ, ਸਗੋਂ ਸੁਧਾਰ ਵੱਲ ਨੂੰ ਜਾ ਰਹੇ ਨੇ। ਤਾਂ ਇਸੇ ਚੰਗੀ ਉਮੀਦ ਦੇ ਨਾਲ ਇੱਥੇ ਅਸੀਂ ਤੁਹਾਡੇ ਤੋਂ ਇਜਾਜ਼ਤ ਵੀ ਲਵਾਂਗੇ। ਤੁਸੀਂ ਆਪਣੀ ਜੋ ਵੀ ਭਾਵਨਾਵਾਂ ਵਿਅਕਤ ਕਰਨਾ ਚਾਹੁੰਦੇ ਹੋ, ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਸੋ ਬਾਕੀ ਦੀ ਅਪਡੇਟ ਜਿਹੜੀ ਹੈ ਤੁਹਾਡੇ ਤੱਕ ਅਸੀਂ ਪਹੁੰਚਦੀ ਕਰਦੇ ਰਹਾਂਗੇ Hamdard tv ਦੇ ਉੱਤੇ। ਕੈਮਰਾਮੈਨ ਸ਼ੇਖਰ ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, Hamdard tv ਦੇ ਲਈ ਮੋਹਾਲੀ ਤੋਂ। ਸਤਿ ਸ਼੍ਰੀ ਅਕਾਲ।